ਹਰ ਇੱਕ ਚੀਜ਼ ਦੀ ਕੋਈ ਨਾ ਕੋਈ ਮਰਿਆਦਾ ਹੈ। ਨਦੀ ਵਿੱਚ ਚੱਲਦਾ ਹੋਇਆ ਪਾਣੀ ਦੋ ਕੰਢਿਆਂ ਦੀ ਮਰਿਆਦਾ ਵਿੱਚ ਚੱਲਦਾ ਤਾਂ ਉਹ ਬਹੁਤ ਲੋਕਾਂ ਨੂੰ ਸੁੱਖ ਦਿੰਦਾ, ਉਹਦੇ ਨਾਲ ਫਸਲਾਂ ਸਿੰਜੀਆਂ ਜਾਂਦੀਆਂ, ਪਸ਼ੂ ਪੰਛੀਆਂ ਨੂੰ ਪਾਣੀ ਮਿਲਦਾ। ਪਰ ਸਾਧ ਸੰਗਤ, ਜਦੋਂ ਪਾਣੀ ਨਦੀ ਦੀ ਮਰਿਆਦਾ ਤੋਂ ਬਾਹਰ ਹੋ ਜਾਏ ਤਾਂ ਫਿਰ ਉਹ ਉਜਾੜ ਪੈਦਾ ਕਰ ਦਿੰਦਾ। ਦਰਿਆ ਦਾ ਪਾਣੀ ਕੰਢਿਆਂ ਵਿੱਚ ਚੱਲਦਾ, ਮਰਿਆਦਾ ਵਿੱਚ ਹੈ, ਤਾਂ ਸੈਂਕੜੇ ਮੀਲ ਦੂਰ ਤੱਕ ਲੋਕਾਂ ਤੱਕ ਪਾਣੀ ਪਹੁੰਚਦਾ। ਜਦੋਂ ਦਰਿਆ ਦਾ ਬੰਨ੍ਹ ਟੁੱਟ ਜਾਏ, ਮਰਿਆਦਾ ਤੋਂ ਬਾਹਰ ਹੋ ਜਾਏ, ਉਹੀਓ ਦਰਿਆ ਦਾ ਪਾਣੀ ਫਸਲਾਂ ਉਜਾੜ ਕੇ ਰੱਖ ਦਿੰਦਾ। ਚੁੱਲ੍ਹੇ ਵਿੱਚ ਤੁਸੀਂ ਅੱਗ ਬਾਲਦੇ ਹੋ ਤਾਂ ਉਹ ਬਰਨਰ ਜਿਹੜਾ ਚੁੱਲ੍ਹੇ ਦੇ ਅਧੀਨ ਛੋਟੀ ਜਿਹੀ ਜਗ੍ਹਾ ਉੱਤੇ ਅੱਗ ਬਲਦੀ ਹੈ, ਉੱਤੇ ਘਰ ਦਾ ਭੋਜਨ ਪੱਕਦਾ, ਸਾਰਾ ਦਿਨ ਘਰ ਵਿੱਚ ਚੁੱਲ੍ਹਾ ਬਲਦਾ। ਕਦੇ ਆਪਾਂ ਪ੍ਰਸ਼ਾਦਾ ਬਣਾਇਆ, ਕਦੇ ਦੁੱਧ ਉਬਾਲ ਲਿਆ, ਕਦੇ ਚਾਹ ਬਣਾ ਲਈ, ਕਦੇ ਕੋਈ ਰਿਸ਼ਤੇਦਾਰ ਆ ਗਿਆ ਫਿਰ ਚਾਹ ਬਣਾਓ, ਸਾਰਾ ਦਿਨ ਚੁੱਲ੍ਹਾ ਤਪਦਾ। ਮਰਿਆਦਾ ਵਿੱਚ ਚੱਲਦੀ ਹੋਈ ਅੱਗ ਭੋਜਨ ਪਕਾਉਂਦੀ ਹੈ, ਉਹੀਓ ਅੱਗ ਮਰਿਆਦਾ ਤੋਂ ਬਾਹਰ ਹੋ ਜਾਏ ਘਰ ਨੂੰ ਸਾੜ ਕੇ ਸੁਆਹ ਕਰ ਦੇ। ਜਦੋਂ ਅੱਗ ਮਰਿਆਦਾ ਤੋਂ ਬਾਹਰ ਹੋ ਗਈ, ਘਰ ਨੂੰ ਸਾੜ ਕੇ ਸੁਆਹ ਕਰ ਦੇਗੀ। ਜਦੋਂ ਪਾਣੀ ਮਰਿਆਦਾ ਤੋਂ ਬਾਹਰ ਹੋ ਜਾਏ, ਫਸਲਾਂ ਨੂੰ ਉਜਾੜ ਦਿੰਦਾ। ਇੱਦਾਂ ਹਰ ਇੱਕ ਚੀਜ਼ ਮਰਿਆਦਾ ਵਿੱਚ ਚੱਲਦੀ ਹੈ। ਸਭ ਤੋਂ ਪਹਿਲਾਂ ਗੁਰੂ ਕੋਲੋਂ ਸੋਝੀ ਲੈਣੀ ਹੈ। ਗੁਰੂ ਨੇ ਸਿੱਖ ਦਾ ਜੀਵਨ ਮਰਿਆਦਾ ਵਿੱਚ ਕਰਨਾ ਹੈ, ਪਰ ਉਹ ਤੋਂ ਪਹਿਲਾਂ ਗੁਰਦੁਆਰੇ ਆਉਣ ਦੀ ਵੀ ਮਰਿਆਦਾ ਹੈ। ਜਦੋਂ ਗੁਰੂ ਕੋਲ ਸੋਝੀ ਲੈਣ ਆਉਣਾ ਹੈ, ਉਹਦੀ ਵੀ ਕੋਈ ਮਰਿਆਦਾ ਹੈ। ਮਹਾਰਾਜ ਜੀ ਕੀ ਮਰਿਆਦਾ ਹੈ? ਤਾਂ ਹਜ਼ੂਰ ਕਹਿੰਦੇ, ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਭਾਈ ਤੈਨੂੰ ਉਹ ਸੋਝੀ ਗੁਰੂ ਨੇ ਦੇਣੀ ਹੈ, ਪਰ ਤੈਨੂੰ ਗੁਰੂ ਕੋਲ ਭਾਵਨਾ ਨਾਲ ਆਉਣਾ ਪੈਣਾ। ਬਿਨਾਂ ਭਾਵਨਾ ਤੋਂ ਆਏਗਾ ਕੁਝ ਨਹੀਂ ਮਿਲੇਗਾ। ਤੈਨੂੰ ਮਨ ਦੇ ਅੰਦਰ ਗੁਰੂ ਤੇ ਭਾਵਨਾ, ਪ੍ਰੇਮ, ਵਿਸ਼ਵਾਸ, ਸ਼ਰਧਾ ਰੱਖ ਕੇ ਆਉਣਾ ਪੈਣਾ। ਇਸ ਲਈ ਜਿਹੜੇ ਗੁਰਦੁਆਰੇ ਭਾਵਨਾ ਨਾਲ ਆਉਂਦੇ, ਉਹਨੂੰ ਫਿਰ ਗੁਰੂ ਸੋਝੀ ਬਖਸ਼ਿਸ਼ ਕਰਦਾ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਸੋਝੀ ਫਿਰ ਇਸ ਗੱਲ ਦੀ ਕਿ ਮੈਲੇ ਹੱਛੇ ਕਾ ਵਿਚਾਰ, ਭਾਈ ਚੰਗਾ ਕੀ ਹੈ, ਮਾੜਾ ਕੀ ਹੈ, ਪਾਪ ਕੀ ਹੈ, ਪੁੰਨ ਕੀ ਹੈ, ਇਹਦੀ ਸਮਝ ਗੁਰੂ ਫਿਰ ਸਿੱਖ ਨੂੰ ਦਿੰਦਾ ਹੈ। ਔਰ ਤੁਸੀਂ ਹੈਰਾਨ ਹੋਵੋਗੇ, ਫਿਰ ਕਿਸੇ ਕੋਲੋਂ ਪੁੱਛਣਾ ਨਹੀਂ ਪੈਂਦਾ ਕਿ ਪਾਪ ਕੀ ਹੈ ਜੀ, ਪੁੰਨ ਕੀ ਹੈ, ਚੰਗੇ ਕਰਮ ਕੀ ਨੇ। ਆਪਣੇ ਆਪ ਤੁਹਾਡੇ ਅੰਤਰ ਆਤਮੇ ਤੋਂ ਤੁਹਾਨੂੰ ਜਵਾਬ ਮਿਲਣ ਲੱਗ ਜਾਏਗਾ ਕਿ ਆਹ ਕਰਮ ਜਿਹੜਾ ਮੈਂ ਕਰ ਰਿਹਾ ਗਲਤ ਹੈ। ਇਹ ਨਹੀਂ ਵੀ ਤੁਹਾਨੂੰ ਕੋਈ ਫਿਰ ਸਮਝਾਏਗਾ ਕਿ ਭਾਈ ਤੂੰ ਤਾਂ ਗਲਤ ਕਰ ਰਿਹਾ ਹੈ। ਨਹੀਂ, ਤੁਹਾਡੀ ਆਤਮਾ ਵਿੱਚੋਂ ਆਵਾਜ਼ ਆਉਣ ਲੱਗ ਜਾਏਗੀ। ਇੱਕ ਤਜਰਬਾ ਤੁਸੀਂ ਕਰਕੇ ਵੇਖਿਓ, ਸਾਰਿਆਂ ਵਿੱਚ ਰੱਬ ਦੀ ਜੋਤ ਹੈ।
ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਉਦਾਹਰਨ ਦੇ ਕੇ, ਸਗਲ ਬਨਸਪਤ ਮਹਿ ਵੈਸੰਤਰ, ਕਹਿੰਦੇ ਹਰ ਇੱਕ ਲੱਕੜ ਵਿੱਚ ਅੱਗ ਹੈ। ਕੋਈ ਬੰਦਾ ਕਹਿ ਸਕਦਾ ਵੀ ਇੰਡੀਆ ਦੀਆਂ ਲੱਕੜਾਂ ਨੂੰ ਤੀਲੀ ਲਾਓ ਤੇ ਅੱਗ ਬਲਦੀ ਹੈ, ਇਟਲੀ ਦੀਆਂ ਲੱਕੜਾਂ ਨੂੰ ਅੱਗ ਲਾਓ ਤੇ ਉੱਥੇ ਅੱਗ ਹੀ ਨਹੀਂ ਬਲਦੀ। ਨਹੀਂ, ਇਟਲੀ, ਫਰਾਂਸ, ਅਮਰੀਕਾ ਕਿਸੇ ਦੇਸ਼ ਦੀ ਲੱਕੜ ਹੋਵੇ, ਲੱਕੜ ਨੂੰ ਤੀਲੀ ਲਾ ਦਿਓ, ਉਹਦੇ ਵਿੱਚੋਂ ਅੱਗਾਂ ਦੀਆਂ ਲਪਟਾਂ ਬਲਦੀਆਂ। ਹਰ ਇੱਕ ਲੱਕੜ ਵਿੱਚ ਅੱਗ ਹੈ। ਕੋਈ ਕਹਿ ਸਕਦਾ ਵੀ ਇੰਡੀਆ ਦੇ ਪਸ਼ੂਆਂ ਦੇ ਦੁੱਧ ਵਿੱਚ ਮੱਖਣ ਹੁੰਦਾ ਹੈ, ਬਾਹਰ ਹੋਰ ਕਿਸੇ ਦੇਸ਼ ਦੇ ਪਸ਼ੂਆਂ ਦੇ ਦੁੱਧ ਵਿੱਚ ਮੱਖਣ ਨਹੀਂ ਹੈ? ਨਹੀਂ, ਸਾਰੇ ਦੁੱਧ ਕਿਸੇ ਵੀ ਦੇਸ਼ ਦੇ ਪਸ਼ੂ ਦਾ ਹੋਵੇ ਉਹਦੇ ਵਿੱਚ ਮੱਖਣ ਹੈ। ਲੱਕੜ ਕਿਸੇ ਵੀ ਦੇਸ਼ ਦੀ ਹੋਵੇ ਉਹਦੇ ਵਿੱਚ ਅੱਗ ਹੈ। ਇੱਦਾਂ ਕੋਈ ਵੀ ਉੱਚਾ ਨੀਵਾਂ ਛੋਟਾ ਵੱਡਾ ਜੀਵ ਜੰਤੂ ਕੋਈ ਵੀ ਮਨੁੱਖ ਹੋਵੇ, ਸਾਰਿਆਂ ਵਿੱਚ ਰੱਬ ਦੀ ਜੋਤ ਹੈ। ਰੱਬ ਦੀ ਜੋਤ ਤੋਂ ਬਗੈਰ ਨਹੀਂ ਕੋਈ ਵੀ। ਇਹਨੂੰ ਫਿਰ ਮਹਾਰਾਜ ਨੇ ਉਦਾਹਰਨ ਦੇ ਕੇ ਕਿਹਾ, ਕਹਿੰਦੇ ਸਗਲ ਬਨਸਪਤ ਮੈਂ ਵੈਸੰਤਰ, ਵੈਸੰਤਰ ਕਹਿੰਦੇ ਅੱਗ ਨੂੰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਏਦਾਂ ਭਾਈ ਰੱਬ ਦੀ ਜੋਤ ਸਾਰਿਆਂ ਵਿੱਚ ਹੈ। ਗੁਰੂ ਨੇ ਜਦੋਂ ਸੋਝੀ ਬਖਸ਼ਿਸ਼ ਕਰਨੀ ਹੈ, ਸਭ ਤੋਂ ਪਹਿਲਾਂ ਇਹ ਸਮਝਾਉਣਾ ਹੈ ਕਿ ਭਾਈ ਰੱਬ ਦੀ ਜੋਤ ਸਾਰਿਆਂ ਵਿੱਚ ਹੈ। ਅੱਛਾ, ਉਹਨੂੰ ਮਹਿਸੂਸ ਕਿਵੇਂ ਕਰਨਾ ਹੈ? ਤੁਹਾਡਾ ਇਹ ਤਜਰਬਾ ਰਹੇਗਾ, ਜਦੋਂ ਵੀ ਕੋਈ ਕੰਮ ਕਰਨ ਲੱਗੋ ਤੁਹਾਡੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਇਹ ਕੰਮ ਠੀਕ ਨਹੀਂ ਹੈ। ਨਾਲ ਹੀ ਆਪਣਾ ਮਨ ਬੋਲ ਪੈਂਦਾ, ਕੋਈ ਨਹੀਂ, ਸਾਰੇ ਕਰਦੇ ਨੇ, ਫਿਰ ਕੀ ਹੋਇਆ? ਹੁਣ ਉਹਦੇ ਵਿੱਚ ਰੱਬ ਦਾ ਕੋਈ ਦੋਸ਼ ਨਹੀਂ। ਜਦੋਂ ਲੇਖਾ ਹਿਸਾਬ ਹੋਣਾ ਉਦੋਂ ਰੱਬ ਨੇ ਕਹਿਣਾ, ਭਾਈ ਮੈਂ ਤਾਂ ਤੇਰੇ ਵਿੱਚੋਂ ਬੋਲਿਆ ਸੀ ਕਿ ਠੀਕ ਨਹੀਂ ਹੈ, ਤੇਰਾ ਬਣਾਇਆ ਮਨ ਹੀ ਆਪੇ ਜਵਾਬ ਦੇ ਗਿਆ, ਫਿਰ ਕੀ ਹੋਇਆ, ਸਾਰੇ ਕਰਦੇ ਨੇ, ਮੈਂ ਜੇ ਥੋੜ੍ਹਾ ਜਿਹਾ ਕਰ ਲਿਆ ਤਾਂ ਕੀ ਹੋ ਗਿਆ? ਸਾਰੇ ਲੋਕ ਝੂਠ ਬੋਲਦੇ ਨੇ, ਜੇ ਮੈਂ ਥੋੜ੍ਹਾ ਜਿਹਾ ਝੂਠ ਬੋਲ ਲਿਆ ਫਿਰ ਕੀ ਹੋ ਗਿਆ? ਇੱਦਾਂ ਮਨੁੱਖ ਆਪਣੇ ਆਪ ਨੂੰ ਆਪੇ ਸੈਟਿਸਫਾਈ ਕਰੀ ਜਾਂਦਾ, ਉਹਦਾ ਮਨ ਜਿਹੜਾ ਉਹ ਆਪਣੇ ਆਪ ਨੂੰ ਸਰਟੀਫਾਈ ਕਰੀ ਜਾਂਦਾ ਕਿ ਨਹੀਂ ਜੀ ਠੀਕ ਹੈ ਮੈਂ ਕਰ ਰਿਹਾ। ਉਹਦੇ ਵਿੱਚ ਦੋਸ਼ ਫਿਰ ਕਿਹਦਾ ਹੈ? ਆਪਣੇ ਕਰਮਾਂ ਦਾ। ਤਾਂਹੀਓ ਮਹਾਰਾਜ ਕਹਿੰਦੇ ਜਦੋਂ ਫਿਰ ਸਜ਼ਾ ਮਿਲਣੀ ਨਾ, ਉਦੋਂ ਯਾਦ ਰੱਖੀ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਰੱਬ ਦਾ ਨਹੀਂ ਫਿਰ ਦੋਸ਼ ਨਿਕਲਣਾ, ਤੇਰਾ ਹੀ ਨਿਕਲਣਾ। ਰੱਬ ਤੇਰੇ ਵਿੱਚੋਂ ਬੋਲਿਆ ਕਿ ਭਾਈ ਤੂੰ ਠੀਕ ਨਹੀਂ ਕਰ ਰਿਹਾ, ਪਰ ਨਾਲ ਹੀ ਤੂੰ ਆਪੇ ਹੀ ਆਪਣੇ ਆਪ ਨੂੰ ਸੈਟਿਸਫਾਈ ਕਰ ਲਿਆ, ਨਹੀਂ ਫਿਰ ਕੀ ਹੋਇਆ, ਸਾਰੇ ਕਰਦੇ ਨੇ, ਜੇ ਮੈਂ ਥੋੜ੍ਹਾ ਜਿਹਾ ਕਰ ਲਿਆ ਫਿਰ ਕੀ ਹੈ, ਸਾਰੇ ਲੋਕ ਬੇਈਮਾਨੀ ਕਰਦੇ, ਜੇ ਮੈਂ ਇਹ ਕੰਮ ਕਰ ਲਿਆ ਫਿਰ ਕੀ ਹੋਇਆ। ਤਾਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਭਾਈ ਫਿਰ ਤੇਰੇ ਕਰਮਾਂ ਦਾ ਦੋਸ਼ ਹੈ। ਇਹਨੂੰ ਮਹਾਰਾਜ ਫਿਰ ਕਹਿਣਗੇ ਕਤਕ ਕਰਮ ਕਮਾਵਣੇ, ਪੜੋ, ਦੋਸ਼ ਨਾ ਕਾਹੂ ਜੋਗ। ਇੱਕ ਵਾਰ ਪੜੋ, ਫਿਰ ਆਪਾਂ ਨੂੰ ਯਾਦ ਰਹੇਗਾ। ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ। ਭਾਈ ਕਿਸੇ ਦਾ ਦੋਸ਼ ਨਹੀਂ, ਤੇਰੇ ਕਰਮ ਆ, ਤੈਨੂੰ ਭੋਗਣੇ ਪੈਣਗੇ। ਪੜੋ, ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਮਹਾਰਾਜ ਇਹ ਸਭ ਕੁਝ ਕਿਉਂ ਹੋ ਰਿਹਾ? ਕਹਿੰਦੇ ਭਾਈ ਤੈਨੂੰ ਰੱਬ ਭੁੱਲ ਗਿਆ। ਬੇਮੁਖ ਹੋਏ RAM ਤੇ, ਰੱਬ ਤਾਂ ਅੰਦਰੋਂ ਬੋਲਿਆ ਸੀ, ਤੂੰ ਹੀ ਬੇਮੁਖ ਹੋ ਗਿਆ। ਉਹ ਤਾਂ ਅੰਦਰੋਂ ਬੋਲਿਆ ਤੇਰੇ ਅੰਦਰੋਂ ਕਿ ਭਾਈ ਤੂੰ ਆ ਪਾਪ ਨਾ ਕਰ, ਕਿਸੇ ਦਾ ਹੱਕ ਨਾ ਮਾਰ, ਕਿਸੇ ਦੀ ਜਗ੍ਹਾ ਵੱਢਣ ਲੱਗੋ ਉਹਨੇ ਅੰਦਰੋਂ ਬੋਲਣੇ, ਤੂੰ ਆਪੇ ਹੀ ਉਹਦੀ ਆਵਾਜ਼ ਨੂੰ ਸੁਣਿਆ ਨਹੀਂ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਮਹਾਰਾਜ ਜੋ ਕੁਝ ਇਕੱਠਾ ਕੀਤਾ ਫਿਰ ਅਸੀਂ ਬੇਈਮਾਨੀ ਨਾਲ, ਕਹਿੰਦੇ ਉਹਦੇ ਬਾਰੇ ਵੀ ਸੁਣੋ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਥੇ ਰੋਵੇ ਰੋਜ। ਸਭ ਕੁਝ ਇੱਕ ਦਿਨ ਕੌੜਾ ਹੋ ਜਾਣਾ, ਵਿੱਚ ਕਿਸੇ ਵਿਚੋਲੇ ਨੇ ਫਿਰ ਕੁਝ ਨਹੀਂ ਕਰ ਪਾਉਣਾ, ਤੇਰੇ ਕੀਤੇ ਕਰਮ ਤੈਨੂੰ ਹੀ ਭੋਗਣੇ ਪੈਣਗੇ।